BGC news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਚਮਕੌਰ ਸਿੰਘ ਖਾਨਪੁਰ ਫਕੀਰਾਂ। ਅੱਜ ਅਸੀਂ ਗੱਲ ਕਰਾਂਗੇ ਜਿਹੜਾ, ਕਿਉਂਕਿ ਆਮ ਆਦਮੀ ਪਾਰਟੀ ਨੇ ਬੇਸ਼ੱਕ ਹਜੇ ਲੋਕ ਸਭਾ ਦੀ ਚੋਣਾਂ ਅੱਗੇ ਨੇਗੀਆਂ, ਵੱਖ-ਵੱਖ ਸੂਬਿਆਂ ਦੇ ਵਿੱਚ ਆਪੋ ਆਪਣੇ ਕੈਂਡੀਡੇਟ ਐਲਾਨ ਦਿੱਤੇ ਨੇਗੇ। ਉੱਥੇ ਹੀ ਵੱਖ-ਵੱਖ ਪਾਰਟੀਆਂ ਪੱਬਾਂ ਦੇ ਭਾਰ ਨੇਗੀਆਂ, ਬਹੁਤ ਸਾਰੀਆਂ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਐਲਾਨ ਦੇ ਲਈ ਹਜੇ ਤਿਆਰ ਨੇ। ਸਭ ਤੋਂ ਪਹਿਲਾਂ ਜਿਹੜੀ ਪਹਿਲ ਕੀਤੀ ਹੈਗੀ, ਉਹ ਆਮ ਆਦਮੀ ਪਾਰਟੀ ਨੇ ਕੀਤੀ ਹੈਗੀ। ਅਸੀਂ ਗੱਲ ਕਰਾਂਗੇ ਸੰਗਰੂਰ ਦੇ ਵਿੱਚ, ਕਿਉਂਕਿ ਸੰਗਰੂਰ ਦੇ ਵਿੱਚ ਬੇਸ਼ੱਕ ਹਜੇ ਕਿਸੇ ਵੀ ਕੈਂਡੀਡੇਟ ਦਾ ਨਾਮ ਨਹੀਂ ਲਿੱਤਾ ਗਿਆ, ਫਿਰ ਵੀ ਜਿਹੜੇ ਕੋਈ ਵੀ ਪਾਰਟੀ ਹੈ, ਲੋਕਾਂ ਦੇ ਵਿੱਚ ਵਿਚਰਨ ਵਾਲਾ ਕੈਂਡੀਡੇਟ ਹੀ ਹੋਣਾ ਚਾਹੀਦਾ ਹੈਗਾ, ਕਿਉਂਕਿ ਜਿਹੜੇ ਪੈਰਾਸ਼ੂਟ ਰਾਹੀਂ ਉਤਾਰੇ ਜਾਂਦੇ ਕੈਂਡੀਡੇਟ ਹੈ, ਤੇ ਉਹਨਾਂ ਬਾਰੇ ਲੋਕਾਂ ਦੇ ਕੀ ਰਾਏ ਹੈਗੀ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਆ ਜੀ ਦਾ, ਕਿੱਥੋਂ ਆਏ ਜੀ?
ਅਸੀਂ ਜੀ ਉੱਭਾਵਾਲ ਤੋਂ ਆਏ ਜੀ।
ਸਰ, ਕਿਉਂਕਿ ਜਿਹੜੇ ਕਈ ਵਾਰ ਕੈਂਡੀਡੇਟ ਬਾਹਰੋਂ ਆ ਜਾਂਦੇ ਨੇ ਕਿ ਚੋਣਾਂ ਆ ਰਹੀਆਂ ਨੇਗੀਆਂ, ਚੋਣਾਂ ਦੇ ਵਿੱਚ ਇਹੋ ਜਿਹੇ ਕੈਂਡੀਡੇਟ ਕਿਹੋ ਜਿਹਾ ਹੋਣਾ ਚਾਹੀਦਾ ਤੁਹਾਡੇ ਮੁਤਾਬਕ?
ਹਾਂਜੀ। ਵਧੀਆ ਹੋਣੇ ਚਾਹੀਦੇ ਨੇ ਜੀ, ਵਧੀਆ ਹੋਣੇ ਚਾਹੀਦੇ ਨੇ ਜੀ।
ਤੇ ਹੋਰ ਵੀ ਇੱਥੇ ਕਾਫੀ ਸਾਰੇ ਖੜੇ ਨੇਗੇ। ਕੀ ਨਾਮ ਆ ਬਾਈ ਜੀ ਦਾ?
ਮੇਰਾ ਜੀ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਕਿਉਂਕਿ ਜਿਹੜਾ ਕੈਂਡੀਡੇਟ ਕਈ ਵਾਰ ਬਾਹਰੋਂ ਹੋਰ ਸੂਬਿਆਂ ਦੇ ਵਿੱਚ ਆ ਜਾਂਦੇ ਨੇ ਜਾਂ ਕਈ ਵਾਰ ਹੋਰ ਜ਼ਿਲ੍ਹੇ ਤੋਂ ਆ ਜਾਂਦੇ ਨੇਗੇ, ਇੱਥੇ ਆ ਕੇ ਚੋਣਾਂ ਲੜ ਲੈਂਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਖਿਆਲਾਤ ਨੇਗੇ?
ਦੇਖੋ ਜੀ, ਚੋਣਾਂ ਨੇ ਜਿਹੜੀਆਂ 5 ਸਾਲ ਬਾਅਦ ਵੀ ਆਉਂਦੀਆਂ ਨੇਗੀਆਂ, ਐਮਐਲਏ ਦੀ ਵੀ ਆਉਂਦੀਆਂ ਨੇ, ਐਮਪੀ ਦੀਆਂ ਵੀ ਆਉਂਦੀਆਂ ਨੇ, ਐਮਸੀ ਦੀਆਂ ਵੀ ਆਉਂਦੀਆਂ ਨੇ, ਸਾਰੀਆਂ ਚੋਣਾਂ ਆਉਂਦੀਆਂ ਨੇ। ਪਰ ਇੱਕ ਜਿਹੜੀ ਐਮਪੀ ਦੀ ਇਲੈਕਸ਼ਨ ਆ ਗਈ, ਜਿਹੜਾ ਇੱਕ ਮਤਲਬ ਵੱਡਾ ਇੱਕ ਜਿਹੜਾ ਕਾਫੀ ਇਲਾਕਿਆਂ ਦੇ ਨਾਲ ਕਾਫੀ ਉਹਨਾਂ ਨਾਲ ਸੰਬੰਧ ਰੱਖਦਾ ਹੈਗਾ, ਤੇ ਜਿਹੜਾ ਇੱਕ ਐਮਐਲਏ ਹੁੰਦਾ ਉਹਦਾ ਇੱਕ ਜ਼ਿਲ੍ਹਾ ਹੁੰਦਾ ਹੈਗਾ, ਪਰ ਜਿਹੜਾ ਐਮਪੀ ਹੁੰਦਾ ਹੈਗਾ ਉਹਦੇ ਤੁਹਾਨੂੰ ਪਤਾ ਹੀ ਹੈਗਾ ਜੀ ਵੀ ਕਿੱਥੇ ਤੱਕ ਉਹਦੀ ਜਿਹੜਾ ਹੁੰਦਾ ਹੈਗਾ। ਇਸ ਦੇ ਲਈ ਜੀ ਸਾਡੀ ਤਾਂ ਇੱਕ ਬੇਨਤੀ ਹੈ ਜੀ ਜਿਹੜੀਆਂ ਸਰਕਾਰਾਂ ਨੇਗੀਆਂ ਵੀ ਜਿਹੜੇ ਵੀ ਬੰਦੇ ਨੂੰ ਉਹ ਟਿਕਟ ਦੇਣ, ਜਿਹੜੇ ਵੀ ਬੰਦੇ ਨੂੰ ਟਿਕਟ ਦੇਣ, ਟਿਕਟ ਉਹ ਐਸੇ ਬੰਦੇ ਨੂੰ ਦੇਣ ਜੋ ਸਾਡੇ ਸ਼ਹਿਰ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਲੋਕਲ ਹੋਵੇ। ਕਾਰਨ ਕੀ ਹੈਗਾ, ਜਿਹੜਾ ਵੀ ਬੰਦਾ ਜਦੋਂ ਵੀ ਆਪਾਂ ਦੇਖਦੇ ਹੈਗੇ, ਜਿਵੇਂ ਪਹਿਲਾਂ ਗੁਰਦਾਸਪੁਰ ਵਾਲਿਆਂ ਨੇ ਸਨੀ ਦਿਓਲ ਸਾਹਿਬ ਨੂੰ ਜਿਹੜੇ ਉੱਧਰ ਟਿਕਟ ਦੇ ਕੇ ਉਹਨਾਂ ਨੂੰ ਜਿਤਾਇਆ ਸੀ।
ਜੀ, ਜੀ।
ਤੇ ਗੁਰਦਾਸਪੁਰ ਵਾਲੇ ਸਨੀ ਦਿਓਲ ਸਿੰਘ ਨੂੰ ਫਿਲਮਾਂ ਦੇ ਵਿੱਚ ਹੀ ਦੇਖਦੇ ਨੇ, ਆਮ ਤਾਂ ਦੇਖਣ ਨੂੰ ਮਿਲਦੇ ਨਹੀਂ ਹੈਗੇ। ਐਮਪੀ ਆ ਇੱਕ, ਐਮਪੀ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਿਹੜੀ ਜ਼ਿੰਮੇਵਾਰੀ ਹੈਗੀ, ਇਹ ਪਬਲਿਕ ਇੱਕ ਆਸ ਰੱਖ ਕੇ ਵੋਟ ਪਾਉਂਦੇ ਨੇ। ਪਬਲਿਕ ਆਸ ਰੱਖ ਕੇ, ਚਾਹੇ ਇੱਕ ਐਮਸੀ ਦੀ ਹੁੰਦੀ ਹੈ ਵੋਟ, ਉਹ ਵੀ ਇੱਕ ਆਸ ਰੱਖ ਕੇ ਵੋਟ ਪਾਉਂਦੇ ਨੇ ਵੀ ਜਿਹੜਾ ਸਾਡਾ ਐਮਸੀ ਹੈਗਾ ਇਹ ਵੀ ਸਾਡੇ ਮੁਹੱਲੇ ਦੇ ਕੰਮ ਕਰੇ। ਤੇ ਇਸੇ ਤਰੀਕੇ ਨਾਲ ਜਿਹੜੀ ਐਮਐਲਏ ਦੀ ਵੋਟ ਪੈਂਦੀ ਹੈ ਉਹ ਜ਼ਿਲ੍ਹੇ ਦੇ ਲੋਕ ਕਰਦੇ ਨੇ, ਤੇ ਉਸੇ ਤਰ੍ਹਾਂ ਜਿਹੜੀ ਹੈਗੀ ਐਮਪੀ ਦੀ ਵੋਟ ਆ ਉਹ ਜਿਹੜੇ ਮਤਲਬ ਅੱਡ ਅੱਡ ਤੋਂ ਜਿਵੇਂ ਉਹ ਇਹਦੇ ਵਿੱਚ ਕਈ ਸੰਵਿਧਾਨ ਉਹ ਆ ਜਾਂਦੇ ਨੇਗੇ।
ਵਿਧਾਨ ਸਭਾ।
ਹਾਂਜੀ, ਉਹ ਇਸ ਚੀਜ਼ ਨੂੰ ਕਰਦੇ ਨੇ। ਸੋ ਸਾਡੀ ਤਾਂ ਜੀ ਦੇਖੋ ਬੇਨਤੀ ਹੈ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਜਾਂ ਪਹਿਲਾਂ ਸੀ ਜਾਂ ਹੁਣ ਨੇ ਜਾਂ ਅੱਗੇ ਨੇ, ਚਾਹੇ ਆਜ਼ਾਦ ਆ ਚਾਹੇ ਮਤਲਬ ਟਿਕਟ ਤੇ ਆ, ਅਸੀਂ ਤਾਂ ਬੇਨਤੀ ਵੀ ਇਹ ਆਸ ਵੀ ਇਹੀ ਕਰਦੇ ਤੇ ਬੇਨਤੀ ਵੀ ਇਹੀ ਕਰਦੇ ਹਾਂ ਵੀ ਜਿਹੜਾ ਵੀ ਕੈਂਡੀਡੇਟ ਹੋਵੇ ਉਹ ਸਾਡਾ ਸ਼ਹਿਰ ਦਾ ਹੋਵੇ, ਸਾਡੇ ਲੋਕਲ ਹੋਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈਗਾ ਵੀ ਕਈ ਵਾਰੀ ਅਸੀਂ ਜਿਤਾ ਦਿੰਦੇ ਹੈਗੇ, ਪੂਰੇ ਹੋਸ਼ ਹਵਾਸ ਨਾਲ ਪੂਰਾ ਦਮਖਮ ਲਾ ਕੇ ਜਿਤਾ ਦਿੰਦੇ ਹਾਂ, ਪਰ ਅਸੀਂ ਉਹਨੂੰ ਉਦੋਂ ਬਾਅਦ ਉਹਦਾ ਚਿਹਰਾ ਦੇਖਣ ਲਈ ਤਰਸਦੇ ਹਾਂ, ਕੰਮ ਤਾਂ ਬਹੁਤ ਦੂਰ ਦੀ ਗੱਲ ਹੈਗੀ। ਸੋ ਇਸ ਕਰਕੇ ਸਾਡੀ ਬੇਨਤੀ ਹੈਗੀ ਵੀ ਜਿਹੜਾ ਵੀ ਕੋਈ ਕੈਂਡੀਡੇਟ ਹੋਵੇ ਉਹ ਸਾਡਾ ਇੱਥੋਂ ਦਾ ਹੀ ਹੋਵੇ ਤੇ ਜਿਹਦੀ ਅਸੀਂ ਬਾਂਹ ਫੜ ਸਕੀਏ, ਜਿਹਦਾ ਅਸੀਂ ਕੁੰਡਾ ਖੜਕਾ ਕੇ ਅਸੀਂ ਕੋਈ ਆਪਦਾ ਕੰਮ ਕਰਵਾ ਸਕੀਏ, ਜਿਹੜਾ ਸਾਨੂੰ ਸਾਡੇ ਮੂੰਹ ਮੱਥੇ ਲੱਗਦਾ ਹੋਵੇ। ਇਹ ਇੰਨੀ ਕੁ ਬੇਨਤੀ ਹੈ ਸਾਡੀ ਸਰਕਾਰਾਂ ਨੂੰ ਵੀ ਹੈ ਤੇ ਜਿਹੜੇ ਹੋਰ ਜਿਹੜੇ ਭਰਾ ਨੇ ਸਾਡੀ ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਇਸ ਚੀਜ਼ ਤੇ ਜ਼ਰੂਰ ਧਿਆਨ ਰੱਖਿਆ ਜਾਵੇ।
ਜਿੱਥੇ ਲੋਕਾਂ ਨੇ ਆਖਿਆ ਕਿਉਂਕਿ ਹਲਕੇ ਦੇ ਹੀ ਕੈਂਡੀਡੇਟ ਹੋਣਾ ਚਾਹੀਦਾ ਜਿਹੜਾ, ਕਿਉਂਕਿ ਜਿਹੜੇ ਕੰਮ ਨੇ ਅਸੀਂ ਕਦ ਮਰਜ਼ੀ ਜਾ ਕੇ ਉਹਨਾਂ ਕੱਲ ਕੰਮ ਕਰਾ ਸਕੇ। ਕਈ ਵਾਰ ਐਸੇ ਕੈਂਡੀਡੇਟ ਬਾਹਰੋਂ ਆ ਜਾਂਦੇ ਨੇ ਜਿਨ੍ਹਾਂ ਦੇ ਜਿੱਤ ਕੇ ਮੁੜ ਕੇ ਚਿਹਰਾ ਦੇਖਣ ਨੂੰ ਵੀ ਮੁਸ਼ਕਲ ਹੋ ਜਾਂਦਾ। ਇੱਥੇ ਸਾਡੇ ਨਾਲ ਗੁਰਵਿੰਦਰ ਸਿੰਘ ਜੀ ਪੱਤਰਕਾਰ, ਸੀਨੀਅਰ ਪੱਤਰਕਾਰ ਸਾਡੇ ਨਾਲ ਮੌਜੂਦ ਨੇ। ਪੱਤਰਕਾਰ ਸਾਹਿਬ, ਕਿਉਂਕਿ ਤੁਹਾਡੀ ਕੀ ਰਾਏ ਹੈ, ਕਈ ਵਾਰ ਕੈਂਡੀਡੇਟ ਜਿਸ ਤਰ੍ਹਾਂ ਸੰਨੀ ਦਿਓਲ ਦੀ ਗੱਲ ਚੱਲ ਰਹੀ ਹੈਗੀ, ਕਿਉਂਕਿ ਗੁਰਦਾਸਪੁਰ ਤੋਂ ਜਿੱਤ ਕੇ ਮੁੜ ਕੇ ਨਹੀਂ ਆ ਸਕਿਆ ਸੀਗਾ, ਤੇ ਇੱਥੇ ਵੀ ਜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਭਗਵੰਤ ਮਾਨ ਜੀ ਦੋ ਵਾਰ ਜਿੱਤ ਚੁੱਕੇ ਨੇ ਤੇ ਬੇਸ਼ੱਕ ਕਾਂਗਰਸ ਵੀ ਕਾਫੀ ਲੰਮਾ ਸਮਾਂ ਵਿਜੇਂਦਰ ਸਿੰਗਲਾ ਵੀ ਇੱਥੇ ਕੈਂਡੀਡੇਟ ਰਹੇ ਨੇਗੇ। ਜੇ ਬਾਹਰੋਂ ਕੈਂਡੀਡੇਟ ਆਉਂਦਾ ਕਿਸੇ ਪਾਰਟੀ ਵੱਲੋਂ, ਲੋਕਾਂ ਦਾ ਕਿਹੋ ਜਿਹੀ ਰਾਏ ਹੋਊਗੀ ਇਹਦੇ ਬਾਰੇ?
ਦੇਖੋ ਜੀ, ਕੈਂਡੀਡੇਟ ਚਾਹੇ ਕੋਈ ਮਰਜ਼ੀ ਪਾਰਟੀ ਹੋਵੇ, ਕਿਹਾ ਜਾਂਦਾ ਕਿ ਜਿਹੜਾ ਵੀ ਕੈਂਡੀਡੇਟ ਜਿੱਤਦਾ ਆਪਾਂ ਉਸੇ ਦੇ ਹੁੰਦੇ ਹਾਂ ਵੀ ਅਸੀਂ ਵੋਟ ਤੁਹਾਨੂੰ ਪਾਈ ਹੈ।
ਜੀ
ਹਰੇਕ ਵੋਟਰ ਦਾ ਕਹਿਣ ਦਾ ਮਤਲਬ ਇਹੀ ਹੁੰਦਾ ਗਾ ਵੀ ਜੇ ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਕੈਂਡੀਡੇਟ ਉਤਾਰਿਆ ਜਾਂਦਾ ਗਾ ਤਾਂ ਗੱਲਾਂ ਚੱਲ ਰਹੀਆਂ ਨੇ ਕਿ ਪੈਰਾਸ਼ੂਟ ਰਾਹੀਂ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਜੀ ਜੀ।
ਤਾਂ ਮੈਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਨੇ ਕਿ ਕਦੇ ਸੰਗਰੂਰ ਦੇ ਵਿੱਚ ਕਿਸੇ ਗਲੀ ਵਿੱਚ ਆ ਕੇ ਨਾ ਦੇਖਿਆ ਹੋਵੇ ਕਿ ਇਹ ਗਲੀ ਦਾ ਨਾਮ ਕਿਆ, ਮੁਹੱਲੇ ਦਾ ਨਾਮ ਕਿਆ, ਇੱਥੇ ਦੇ ਲੋਕਾਂ ਨੂੰ ਦੁੱਖ ਤਕਲੀਫ ਕੀ ਹੈ, ਸ਼ਹਿਰ ਦਾ ਵਿਕਾਸ ਕੀ ਹੋਣ ਵਾਲਾ ਹੈ।
ਜੀ।
ਤਾਂ ਉਹ ਜੋ ਪੈਰਾਸ਼ੂਟ ਰਾਹੀਂ ਜਿਸ ਨੂੰ ਬਾਹਰੋਂ, ਚਾਹੇ ਕੋਈ ਉਹ ਕਲਾਕਾਰ ਹੈ, ਚਾਹੇ ਕੋਈ ਐਕਟਰ ਹੈ, ਚਾਹੇ ਕੋਈ ਵੀ ਹੈ, ਜਦੋਂ ਆਪਾਂ ਉਸਨੂੰ ਬਾਹਰੋਂ ਲੈ ਕੇ ਆਉਂਦੇ ਹਾਂ ਤਾਂ ਮੈਨੂੰ ਲੱਗਦਾ ਨਹੀਂ ਕਿ ਉਹ ਸੰਗਰੂਰ ਸ਼ਹਿਰ ਦੇ ਜਾਂ ਕਿਸੇ ਵੀ ਸ਼ਹਿਰ ਦੇ ਉਹ ਕੰਮ ਕਰਵਾ ਸਕਦਾ ਗਾ। ਤਾਂ ਵੋਟਾਂ ਵੇਲੇ ਅਕਸਰ ਹੀ ਆਪਾਂ ਦੇਖਿਆ ਜਾਂਦਾ ਜਿਹੜੇ ਵਰਕਰ ਲਗਾਤਾਰ ਮਿਹਨਤ ਕਰ ਰਹੇ ਹੁੰਦੇ ਨੇ, ਪਾਰਟੀਆਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੀਆਂ ਨੇ, ਕਿਉਂਕਿ ਉਹ ਜ਼ਮੀਨੀ ਪੱਧਰ 'ਤੇ ਜੁੜੇ ਹੁੰਦੇ ਨੇ, ਲੋਕਾਂ ਵਿੱਚ ਵਿਚਰੇ ਹੁੰਦੇ ਨੇ, ਸੇਵਾ ਕੀਤੀ ਹੁੰਦੀ ਹੈ, ਹਰੇਕ ਗਲੀ ਦਾ, ਮੁਹੱਲੇ ਦਾ, ਸ਼ਹਿਰ ਦਾ ਪਤਾ ਹੁੰਦਾ ਉਹਨਾਂ ਨੂੰ ਕਿ ਕਿੱਥੇ ਕੀ ਕੰਮ ਹੋਣ ਵਾਲਾ ਹੈ ਅਤੇ ਲੋਕਾਂ ਬਾਰੇ ਪਤਾ ਹੁੰਦਾ ਗਾ ਵੀ ਇਸਦਾ ਕਿਵੇਂ ਕੀ ਕਿਹੋ ਜਿਹਾ ਸੁਭਾਅ ਗਾ, ਵੀ ਬੰਦੇ ਇਹ ਕਿਸ ਤਰ੍ਹਾਂ ਦੇ ਨੇ, ਜਾਂ ਅਫਸਰਾਂ ਬਾਰੇ ਵੀ ਉਹਨੂੰ ਪਤਾ ਹੁੰਦਾ ਗਾ ਵੀ ਕਿਹੜਾ ਕੰਮ ਕਿਹੜੇ ਅਫਸਰ ਤੋਂ ਕਿੱਥੇ ਕਿਸ ਤਰ੍ਹਾਂ ਲਿਆ ਜਾਣਾ।
ਜੀ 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 ਜੀ
ਜੇਕਰ ਗੱਲ ਕੀਤੀ ਜਾਵੇ ਸਨੀ ਦਿਓਲ ਨੂੰ, ਹੁਣ ਤੁਸੀਂ ਦੇਖੋ ਜੀ, BJP ਨੇ, ਚਾਹੇ ਅਲੱਗ ਪਾਰਟੀ ਦਾ ਹੈਗਾ ਉਹ, BJP ਨੇ ਉਸਨੂੰ MP ਜਿਤਾਇਆ, ਲੋਕਾਂ ਨੇ ਵੀ ਵੋਟਾਂ ਪਾਈਆਂ ਉਸਨੂੰ, ਜਦ ਕਿ ਦੂਜੇ ਕੈਂਡੀਡੇਟ ਕਹਿੰਦੇ ਰਹੇ ਕਿ ਇਹਨਾਂ ਨੇ ਮੁੜ ਕੇ ਆਉਣਾ ਨਹੀਂ।
ਜੀ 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 ਜੀ
ਇੱਕ ਉਹ ਫਿਲਮੀ ਕਲਾਕਾਰ ਹੈਗਾ, ਫਿਲਮੀ ਕਲਾਕਾਰ ਹੋਣ ਦੇ ਨਾਤੇ ਉਹਨੇ ਤਾਂ ਅਰਬਾਂ ਖਰਬਾਂ ਰੁਪਏ ਕਮਾਉਣਾ ਗਾ। ਉਹ ਆਇਆ, ਮੋਦੀ ਜੀ ਨੇ ਭੇਜਿਆ, ਵੋਟਾਂ ਵਿੱਚ ਆਇਆ, ਆਪਣੇ ਸਟੰਟ ਦਿਖਾਏ, ਸਟੰਟ ਦਿਖਾ ਕੇ ਆਪਣੀ ਜੋ ਉਸਦੀ ਲੋਕਪ੍ਰਿਯਤਾ ਹੈ ਉਹਦੇ ਸਿਰ 'ਤੇ ਉਹ ਵੋਟਾਂ ਲੈ ਗਿਆ, ਲੋਕਾਂ ਨੂੰ ਨਾਲ ਵਾਅਦੇ ਕਰਕੇ ਗਿਆ ਕਿ ਮੈਂ ਜੱਟ ਹਾਂ, ਮੈਂ ਲੋਕਾਂ ਦਾ ਕਰੂੰਗਾ, ਮੈਂ ਪੰਜਾਬੀ ਹਾਂ। ਲੇਕਿਨ ਉਸ ਤੋਂ ਬਾਅਦ ਉਹ ਜੋ ਆਪਣੇ ਹਲਕੇ ਵਿੱਚ ਕਦੇ ਦਿਖਿਆ ਨਹੀਂ।
ਜੀ ਜੀ
ਉਸਨੇ ਕਦੇ ਵੀ ਅਸੈਂਬਲੀ ਵਿੱਚ ਕੋਈ ਕਦੇ ਕਿਸੇ ਦਾ ਮੁੱਦਾ ਨਹੀਂ ਉਠਾਇਆ, ਉਹ ਗੈਰ ਹਾਜ਼ਰ ਰਹਿੰਦਾ ਗਾ। ਜਦੋਂ ਲੋਕਾਂ ਦੇ ਮੁੱਦੇ ਨਹੀਂ ਉਠਾਉਣੇ ਆਪਾਂ ਨੇ, ਜਾਂ ਲੋਕਾਂ ਦੇ ਕੰਮ ਨਹੀਂ ਕਰਾਉਣੇ, ਲੋਕਾਂ ਦੇ ਵਿਚਰਨਾ ਨਹੀਂ ਗਾ, ਜਾਂ ਆਪਣਾ ਉੱਥੇ ਕੋਈ ਪੀਏ ਨਹੀਂ ਰੱਖਣਾ, ਤਾਂ ਮੈਨੂੰ ਲੱਗਦਾ ਨਹੀਂ ਕਿ ਪਾਰਟੀਆਂ ਨੂੰ ਚਾਹੀਦਾ ਗਾ ਕਿ ਅਜਿਹਾ ਲੋਕਾਂ ਨਾਲ ਕੋਝਾ ਮਜ਼ਾਕ ਕੀਤਾ ਜਾਵੇ ਕਿ ਕਿਸੇ ਬਾਹਰਲੇ ਬੰਦੇ ਨੂੰ ਲਿਆ ਕੇ ਬਾਹਰ ਆਪਣਾ ਖੜ੍ਹਾ ਕਰ ਦਿੱਤਾ ਜਾਵੇ। ਅਤੇ ਇਸੇ ਤਰ੍ਹਾਂ ਹੀ ਮੈਂ ਉਰੇ ਚਾਹੇ ਕੋਈ ਵੀ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ, ਜੋ ਵੀ ਬੰਦਾ ਆਪਣਾ ਕੋਈ ਉਰੇ ਕੈਂਡੀਡੇਟ ਖੜ੍ਹਾ ਕਰਦਾ ਗਾ, ਕਿਉਂਕਿ ਐਮਪੀ ਹੁੰਦਾ ਜੋ ਸਾਰਿਆਂ ਦਾ ਸਾਂਝਾ ਹੁੰਦਾ, ਤਿੰਨ ਜ਼ਿਲ੍ਹਿਆਂ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਦੇ ਅੰਡਰ ਆਵੇਗਾ ਤੇ ਉਸਨੇ ਉੱਪਰ ਜਾ ਕੇ ਸਾਰੇ ਮੁੱਦੇ ਚੁੱਕਣੇ ਹੁੰਦੇ ਨੇ।
ਜੀ ਜੀ।
ਉਸ ਦਾ ਜੋ ਸੰਬੰਧ ਹੁੰਦਾ ਸੈਂਟਰ ਗੌਰਮੈਂਟ ਦੇ ਨਾਲ ਹੁੰਦਾ ਗਾ। ਤਾਂ ਮੈਨੂੰ ਲੱਗਦਾ ਗਾ ਵੀ ਜੇ ਕੋਈ ਵੀ ਪਾਰਟੀ ਕਿਸੇ ਕੈਂਡੀਡੇਟ ਨੂੰ ਉਤਾਰਦੀ ਹੈ ਤਾਂ ਉਹ ਲੋਕਲ ਹੋਵੇ, ਤਾਂ ਜਿਸ ਦੀ ਆਪਾਂ ਘੱਟੋ ਘੱਟ ਬਾਂਹ ਫੜ ਕੇ ਉਸ ਨੂੰ ਕਹਿ ਸਕਦੇ ਹੋਈਏ ਕਿ ਸਾਡੇ ਆਹ ਕੰਮ ਕਰਵਾਏ ਜਾਣ।
ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਜੇ ਮੰਨ ਲਓ ਕਿਸੇ ਕਿਸੇ ਪਾਰਟੀ ਨੇ ਬਾਹਰੋਂ ਕੈਂਡੀਡੇਟ ਜਿਤਾਇਆ ਤੇ ਲੋਕਾਂ ਦਾ ਕਿਹੋ ਜਿਹਾ ਰੂਪਰੇਖਾ ਤਿਆਰ ਕੀਤੀ ਹੋਊਗੀ, ਲੋਕ ਕੀ ਵੋਟ ਪਾਉਣਗੇ, ਸਵੀਕਾਰ ਕਰਨਗੇ ਜਾਂ ਨਹੀਂ?
ਨਹੀਂ, ਮੈਨੂੰ ਲੱਗਦਾ ਨਹੀਂ ਕਿ ਕਿਉਂਕਿ ਹੁਣ ਤੱਕ ਜਿੰਨੇ ਵੀ ਕੈਂਡੀਡੇਟ ਬਾਹਰੋਂ ਲਿਆਂਦੇ ਗਏ ਨੇ ਤੇ ਉਹ ਮੁੜ ਕੇ ਉਸ ਸ਼ਹਿਰ 'ਚ ਨਹੀਂ ਵੜੇ, ਤਾਂ ਮੈਨੂੰ ਲੱਗਦਾ ਨਹੀਂ ਕਿ ਲੋਕਾਂ ਦਾ ਰੁਝਾਨ ਹੋਵੇਗਾ ਕਿ ਉਸ ਨੂੰ ਵੋਟ ਪਾਈ ਜਾਵੇਗੀ, ਕਿਉਂਕਿ ਹੁਣ ਤੱਕ ਜੋ ਕਲੀਅਰ ਹੋ ਰਿਹਾ ਹੈਗਾ ਉਹ ਆਮ ਆਦਮੀ ਪਾਰਟੀ ਵੱਲੋਂ ਅਨਮੋਲ ਮਾਨ ਜੋ ਹੈ ਉਹ ਕਰਮਜੀਤ ਅਨਮੋਲ ਜੋ ਹੈ ਉਹ ਅਨਾਉਂਸ ਹੋਣ ਦੇ ਜੋ ਹੈ ਲੱਗ ਰਿਹਾ ਹੈਗਾ ਕਿ ਉਸ ਨੂੰ ਅਨਾਉਂਸ ਕੀਤਾ ਜਾਵੇਗਾ। ਲੇਕਿਨ ਲੋਕਾਂ ਦੇ ਜੋ ਅਸੀਂ ਵਿਊ ਲੈਂਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਵਿਚਰਦੇ ਹਾਂ, ਤਾਂ ਅਗਲਾ ਕਹਿੰਦਾ ਯਾਰ ਇਹ ਤਾਂ ਜਿੱਤ ਕੇ ਆਪਣਾ ਭੱਜ ਜਾਵੇਗਾ, ਇਹਨੇ ਕਿਹੜਾ ਮੁੜ ਕੇ ਕਿਸੇ ਦਾ ਮੁੱਦਾ ਚੱਕਣਾ ਗਾ ਜਾਂ ਸੰਗਰੂਰ ਦਾ ਕੀ ਵਿਕਾਸ ਕਰਾਵੇਗਾ ਇਹ। ਇਸ ਕਰਕੇ ਉਸ ਮੈਨੂੰ ਲੱਗਦਾ ਨਹੀਂ ਕਿ ਅਨਮੋਲ ਨੂੰ ਜੇ ਟਿਕਟ ਦਿੱਤੀ ਜਾਵੇ ਤਾਂ ਉਹ ਜਿੱਤੇਗਾ, ਉਹ ਇੱਕ ਸੀਟ ਖਰਾਬ ਕਰਨ ਦੇ ਬਰਾਬਰ ਹੋਵੇਗਾ।
ਤੁਹਾਨੂੰ ਕੀ ਲੱਗਦਾ, ਕਿਉਂਕਿ ਜਿਹੜਾ ਐਮਪੀ ਹੈ, ਐਮਪੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਕਿੰਨਾ ਕੁ ਪੜ੍ਹਿਆ ਲਿਖਿਆ ਐਮਪੀ ਚਾਹੀਦਾ ਹੈ? ਕਿਉਂਕਿ ਕਈ ਵਾਰ ਘੱਟ ਪੜ੍ਹੇ ਲਿਖੇ ਵੀ ਐਮਪੀ ਬਣ ਜਾਂਦੇ ਹੈਗੇ, ਉਹਨਾਂ ਬਾਰੇ ਤੁਹਾਡੇ ਕੀ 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 ਹਾਲਾਤ ਨੇ?
ਦੇਖੋ, ਐਮਪੀ ਦੀ ਚਾਹੇ ਐਮਸੀ ਹੈ ਚਾਹੇ ਐਮਪੀ ਹੈ, ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ।
ਘੱਟੋ ਘੱਟ ਬੀਏ ਤੋਂ ਉੱਪਰ ਉਹ ਪੜ੍ਹਿਆ ਹੋਵੇ ਤਾਂ ਉਸ ਨੂੰ ਸਾਰੀ ਨੌਲੇਜ ਹੋਵੇ, ਇੰਗਲਿਸ਼ ਪੜ੍ਹਨਾ ਜਾਣਦਾ ਹੋਵੇ ਉਹ, ਤਾਂ ਕਿ ਜੋ ਉਸ ਤੋਂ ਕੋਈ ਵੀ ਉਸਦਾ ਜੋ ਸਹਿਯੋਗੀ ਹੈ ਕੋਈ ਗਲਤ ਸਾਈਨ ਕਰਵਾ ਸਕੇ ਤੇ ਉਹ ਆਪ ਪੜ੍ਹ ਕੇ ਵੀ ਜੋ ਲੋਕਾਂ ਦੇ ਕੰਮਾਂ ਨੂੰ ਸਹੀ ਕਰਾ ਸਕੇ।
ਜੀ ਜੀ। ਸਾਡੇ ਨਾਲ ਮੌਜੂਦ ਨੇ ਹਰਿੰਦਰ ਸਿੰਘ ਖਾਲਸਾ ਸਾਹਿਬ। ਖਾਲਸਾ ਜੀ, ਕਿਉਂਕਿ ਕਈ ਵਾਰ ਸਾਰੀਆਂ ਪਾਰਟੀਆਂ ਇਦਾਂ ਹੀ ਕਰਦੀਆਂ ਨੇ ਕਿ ਕਈ ਵਾਰ ਬਾਹਰੋਂ ਕੈਂਡੀਡੇਟ ਲਿਆਉਂਦੇ ਨੇ, ਪੈਰਾਸ਼ੂਟ ਰਾਹੀਂ ਉਤਾਰੇ ਜਾਂਦੇ ਨੇਗੇ, ਉਹਨਾਂ ਬਾਰੇ ਲੋਕਾਂ ਦੀ ਕਿਸ ਤਰ੍ਹਾਂ ਰਾਏ ਹੋਗੀ, ਤੁਹਾਡੀ ਕੀ ਰਾਏ ਹੈਗੀ?
ਗੱਲ ਇਹ ਹੈ ਵੀ ਜਿੰਨੀਆਂ ਵੀ ਪਾਰਟੀਆਂ ਨੇਗੀਆਂ, ਮੈਂ ਇੱਕ ਪਾਰਟੀ ਦੀ ਨਹੀਂ ਗੱਲ ਕਰਦਾ, ਜਿੰਨੇ ਪਾਰਟੀਆਂ ਨੇ ਉਹ ਵਰਕਰ ਜਿਹੜੇ ਨੇ ਨਾ, ਉਹਨਾਂ ਤਾਂ ਸਿਰਫ ਪੋਸਟਰ ਲਵਾਉਣੇ, ਦਰੀਆਂ ਵਿਛਾਉਣ ਤੇ ਹੀ ਰੱਖੇ ਹੋਏ ਨੇ।
ਜੀ। ਜੀ ਜੀ। ਜੀ।
ਜਦੋਂ ਕੋਈ ਕੈਂਡੀਡੇਟ ਦੀ ਲੋੜ ਪੈਂਦੀ ਹੈ ਜਾਂ ਕਿਸੇ ਨੂੰ ਅਹੁਦਾ ਦੇਣ ਦੀ ਹੁੰਦੀ ਹੈ, ਫਿਰ ਰਿਸ਼ਤੇਦਾਰ ਲੱਭ ਜਾਂਦੇ ਨੇ ਜਾਂ ਗਾਇਕ, ਐਕਟਰ। ਇਹਨਾਂ ਨੂੰ ਪਤਾ ਨਹੀਂ, ਸਮਝ ਨਹੀਂ ਆਉਂਦੀ। ਐਕਟਰ ਗਾਇਕ ਜਿਹੜੇ ਨੇ ਉਹ ਆਪਣੇ ਫੀਲਡ 'ਚ ਵਧੀਆ ਨੇ, ਪਰ ਉਹ ਮੈਂਬਰ ਪਾਰਲੀਮੈਂਟ ਥੋੜਾ ਹੋ ਸਕਦੇ ਨੇ, ਉੱਥੇ ਬੋਲ ਥੋੜਾ ਸਕਦੇ ਨੇਗੇ।
ਜੀ ਜੀ।
ਹੁਣ ਪਹਿਲਾਂ ਆਪਾਂ ਬਣਾਏ ਨੇ ਜਿੰਨੇ ਵੀ, ਆਪਣਾ ਐਕਟਰ ਸਾਹਿਬ ਬਣਾਏ ਸੀ, ਧਰਮਿੰਦਰ ਦੇ ਬੇਟੇ ਨੂੰ ਬਣਾਇਆ ਸੀ, ਸੰਨੀ ਦਿਓਲ ਨੂੰ, ਇੱਕ ਦਿਨ ਮੁੜ ਕੇ ਗਿਆ, ਉਹਨਾਂ ਲਈ ਟਾਈਮ ਹੀ ਨਹੀਂਗਾ।
ਜੀ ਜੀ। ਜੀ ਜੀ।
ਇਹੀ ਹਾਲ ਹੁਣ ਆਪਣਾ ਭਗਵੰਤ ਮਾਨ ਜੀ ਨੂੰ ਬਣਾ ਲਿਆ, ਹੁਣ ਉਹ ਵਧੀਆ ਕਮੇਡੀ ਕਰ ਸਕਦੇ ਨੇ। ਦੇਖੋ ਕਿੰਨਾ ਬੁਰਾ ਹਾਲ ਹੈਗਾ ਸਾਰੇ, ਇਹ ਕਹਿੰਦੇ ਧਰਨੇ ਨਹੀਂ ਲੱਗਣਗੇ, ਉਹ ਲੱਗ ਰਹੇ ਨੇ।
ਜੀ ਜੀ।
ਕਿਹੜੇ ਹੁਣ ਆਹ ਨਵਾਂ ਇੱਕ ਹੋਰ ਲੱਭ ਲਿਆ ਇਹਨਾਂ ਨੇ, ਕਹਿੰਦੇ ਜੀ ਇੱਕ ਇੱਥੇ ਆਪਾਂ ਇੱਕ ਨਵਾਂ ਕਮੇਡੀ ਆ ਖੜਾ ਕਰਾਂਗੇ।
ਜੀ ਜੀ।
ਇਕੱਲੇ ਇਸ ਦੀ ਗੱਲ ਨਹੀਂ, ਸਾਰੀਆਂ ਪਾਰਟੀਆਂ, ਕਾਂਗਰਸ, ਅਕਾਲੀ, ਬੀਜੇਪੀ, ਮਾਨ ਦਲ, ਸਾਰੇ ਉਹ ਵਰਕਰਾਂ ਨੂੰ ਨਹੀਂ ਪੁੱਛਦੇ, ਪਰ ਉਹ ਸਿਰਫ ਬਾਹਰੋਂ ਲਿਆ ਕੇ ਥੋਪ ਦਿੰਦੇ ਨੇ ਵਰਕਰਾਂ ਨੂੰ, ਜਿਹੜਾ ਮਜਬੂਰ ਹੋ ਕੇ ਉਹਨਾਂ ਨਾਲ ਤੁਰਨਾ ਪੈਂਦਾ ਹੈ।
ਜੀ।
ਚਾਹੇ ਲੀਡਰ ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਨੂੰ ਇਹ ਚਾਹੀਦਾ ਜਿਹੜੇ ਵਰਕਰ ਨੇ, ਜ਼ਮੀਨੀ ਪੱਧਰ ਦੇ ਵਰਕਰ ਨੇ, ਉਹਨਾਂ ਨੂੰ ਲੜਾਉਣਾ ਚਾਹੀਦਾ ਗਾ, ਤਾਂ ਕਿ ਉਹਨਾਂ ਨੂੰ ਸਾਰੇ ਇਲਾਕੇ ਦੀਆਂ ਮੁਸ਼ਕਲਾਂ ਦਾ ਪਤਾ ਹੁੰਦਾ, ਪ੍ਰੋਬਲਮਾਂ ਦਾ ਪਤਾ ਹੁੰਦਾ, ਉਹ ਹੱਲ ਵੀ ਕਰਾ ਸਕਦੇ ਨੇ। ਇਹ ਜਿੱਤ ਕੇ ਜਾ ਕੇ ਜਾ ਵੜਦੇ ਨੇ ਚੰਡੀਗੜ੍ਹ, ਅੰਮ੍ਰਿਤਸਰ, ਦਿੱਲੀ ਜਾ ਬੈਠਦੇ ਨੇ, ਮੁੜ ਕੇ ਗੱਲ ਨਹੀਂ ਕਰਦੇ ਗੇ। ਇਹ ਪ੍ਰੋਬਲਮ ਸਭ ਤੋਂ ਵੱਡੀ ਹੈਗੀ।
ਤੁਹਾਨੂੰ ਕੀ ਲੱਗਦਾ, ਕਿਉਂਕਿ ਕਈ ਵਾਰ ਜਿਹੜੀ ਤੁਸੀਂ ਗੱਲ ਕੀਤੀ ਹੈ, ਆਮ ਜਿਹੜਾ ਵਰਕਰ ਹੁੰਦਾ, ਵਰਕਰ ਕੋਲ ਪੈਸਾ ਵੀ ਇੰਨਾ ਨਹੀਂ ਹੁੰਦਾ ਹੈਗਾ, ਪੜ੍ਹਾਈ ਵੀ ਕਈ ਵਾਰ ਘੱਟ ਹੁੰਦੀ ਹੈ, ਉਹਨੂੰ ਕਿਸ ਤਰ੍ਹਾਂ ਇਹ ਚੋਣ ਦੇ ਲਈ ਉਤਾਰਿਆ ਜਾ ਸਕਦਾ ਮੈਦਾਨ ਵਿੱਚ?
ਪਾਰਟੀਆਂ ਇਹਨਾਂ ਨਾਲ ਫੰਡ ਦਿੰਦੀਆਂ, ਅਰਬਾਂ ਖਰਬਾਂ ਰੁਪਈਆ ਦੇਖਿਆ ਹੁਣ ਪਿੱਛੇ ਜੇ, ਅਰਬਾਂ ਖਰਬਾਂ ਰੁਪਈਆ ਹੁੰਦਾ ਉਹਨਾਂ ਕੋਲੇ, ਕੀ ਗਰੀਬ ਨੂੰ ਹੱਕ ਨਹੀਂ ਹੈਗਾ? ਇਹ ਤਾਂ ਛੱਡੋ, ਮੈਂ ਇੱਕ ਆਜ਼ਾਦੀ ਘੁਲਾੜੀ ਦਾ ਪੁੱਤਰ ਹਾਂ, ਮੈਨੂੰ ਕਿਤੇ ਫਰੀ ਆਜ਼ਾਦੀ ਘੁਲਾੜੀ ਜਿਨ੍ਹਾਂ ਨੂੰ ਜਿਹਨੇ ਕੁਰਸੀ ਤੇ ਬਿਠਾ, ਉਹਨਾਂ ਦੇ ਪਰਿਵਾਰ ਨੂੰ ਕਿਤੇ ਟਿਕਟ ਨਹੀਂ ਦਿੱਤੀ ਇਹਨਾਂ ਲੋਕਾਂ ਨੇ, ਕਿਸੇ ਪਾਰਟੀ ਨੇ। ਸਿਰਫ ਇਹ ਉਹਨਾਂ ਨੂੰ ਵਰਤਦੇ ਨੇ। ਅੱਜ ਭਗਵੰਤ ਮਾਨ ਜੀ ਸਿਰਫ ਭਗਤ ਸਿੰਘ ਦਾ ਨਾਮ ਲੈਂਦੇ ਨੇ, ਰਾਜਗੁਰੂ ਸੁਖਦੇਵ ਕਿੱਥੇ ਨੇ? ਉਹਨਾਂ ਨੂੰ ਕੋਈ ਪੁੱਛਿਆ? ਅਸੀਂ ਖੁਦ, ਮੈਂ ਆਜ਼ਾਦੀ ਘੁਲਾੜੀ ਦਾ ਬੇਟਾ, ਸਾਨੂੰ ਤਾਂ ਕਿਸੇ ਅੱਜ ਤੱਕ ਪੁੱਛਿਆ ਤੱਕ ਨਹੀਂ ਇਹਨਾਂ ਨੇ। ਵੋਟਾਂ ਵੇਲੇ ਸਾਡੇ ਲਈ ਜ਼ਰੂਰ ਆ ਜਾਂਦੇ ਨੇ। ਮੈਂ ਤਾਂ ਇਸ ਕੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਫਰੀਡਮ ਫਾਈਟਰ ਪਰਿਵਾਰ ਨੇ, ਇਹ ਲਿਖ ਕੇ ਲਾਵਾਂਗੇ, ਦੇਸ਼ ਭਗਤਾਂ ਦਾ ਨਾਮ ਵਰਤਣ ਵਾਲਿਓ ਕਿੰਨੇ ਪਰਿਵਾਰਾਂ ਨਾਲ ਤੁਸੀਂ ਰੋਟੀ ਦਾ ਜੁਗਾੜ ਕੀਤਾ ਇਹਨਾਂ ਨੇ। ਇਹ ਹਾਲਾਤ ਇਹ ਨੇਗੇ ਵੀ ਕੋਈ ਵੀ ਪਾਰਟੀ ਹੈ, ਸਾਰੀਆਂ ਪਾਰਟੀਆਂ ਪੈਸਾ ਦੇਖਦੀਆਂ ਨੇ ਜਾਂ ਉਹਦੇ ਕੀ ਦੇਖਦੇ ਵੀ ਇਹ ਸ਼ਾਇਦ ਇਹਨੂੰ ਇਹਦੇ ਗਾਇਕ ਨਾਲ ਜਾਂ ਐਕਟਰ ਨਾਲ ਵੋਟਾਂ ਪੈ ਜਾਣਗੀਆਂ, ਉਹਨਾਂ ਨੂੰ ਸਰਕਾਰ ਬਣਾਉਣ ਤੋਂ ਮਤਲਬ ਹੈ, ਵਰਕਰਾਂ ਤੋਂ ਕੋਈ ਮਤਲਬ ਨਹੀਂ, ਗਰੀਬ ਤਾਂ ਗਰੀਬ ਹੀ ਰਹਿ ਗਿਆ।
ਇਸੇ ਤਰ੍ਹਾਂ ਨਵੇਂ ਤੇ ਖਬਰਾਂ ਲਈ ਦੇਖਣ ਲਈ ਸਾਨੂੰ ਜੁੜੇ ਰਹੋ। ਇਜਾਜ਼ਤ ਦਿਓ, ਧੰਨਵਾਦ ਜੀ।